ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਕੈਨੇਡਾ ਸਟੱਡੀ ਪਰਮਿਟ ਨੂੰ ਲੈ ਕੇ ਹੈ। ਆਪਾਂ ਡਿਸਕਸ ਕਰਾਂਗੇ S D S ਦੇ ਐਂਡ ਹੋਣ ਤੋਂ ਬਾਅਦ ਜਨਰਲ ਕੈਟਾਗਰੀ ਦੇ ਵਿੱਚ ਜਿਹੜੀ ਐਪਲੀਕੇਸ਼ਨ ਲੱਗ ਰਹੀ ਹੈ, ਉਹਦੀਆਂ ਕੀ ਰਿਕੁਆਇਰਮੈਂਟਸ ਨੇ। ਇੱਕ ਬੜੀ ਕਾਮਨ ਜਿਹੜੀ ਚੀਜ਼ ਵਾਇਰਲ ਹੋ ਰਹੀ ਹੈ ਇਸ ਟਾਈਮ ਤੇ, ਉਹ ਹੈਗੀ ਹੈ ਕਿ ਵਿਦਆਊਟ ਆਇਲਸ ਤੁਸੀਂ ਕੈਨੇਡਾ ਜਾ ਸਕਦੇ ਹੋ। ਮੇਕ ਸ਼ੋਰ, ਜੇ ਤੁਸੀਂ ਵਿਦਆਊਟ ਆਇਲਸ ਜਾਓਗੇ ਤਾਂ ਕੀ ਤੁਸੀਂ ਕਿਸੇ ਕੋਰਸ ਦੇ ਵਿੱਚ ਐਨਰੋਲ ਹੋ ਸਕਦੇ ਹੋ? ਤੁਹਾਨੂੰ ਕਾਲਜਸ, ਕਿਸੇ ਕੋਈ ਪਬਲਿਕ ਕਾਲਜ ਤੁਹਾਨੂੰ ਐਡਮਿਸ਼ਨ ਦੇ ਰਿਹਾ ਵਿਦਆਊਟ ਆਇਲਸ? ਵਿਦਆਊਟ ਆਇਲਸ ਤੁਸੀਂ E S L courses ਦੇ ਵਿੱਚ ਤਾਂ ਐਨਰੋਲ ਹੋ ਸਕਦੇ ਹੋ, ਜਿਹੜੇ ਇੰਗਲਿਸ਼ ਲੈਂਗੁਏਜ ਕੋਰਸਸ ਨੇ, ਬਟ ਤੁਸੀਂ ਕਿਸੇ ਡਿਪਲੋਮਾ ਕੋਰਸ ਦੇ ਵਿੱਚ ਜਾਂ ਡਿਗਰੀ ਦੇ ਵਿੱਚ ਐਡਮਿਸ਼ਨ ਨਹੀਂ ਲੈ ਸਕਦੇ। ਜਨਰਲ ਕੈਟਾਗਰੀ, ਮਤਲਬ ਜਿਹੜੀ S D S ਖਤਮ ਹੋਣ ਤੋਂ ਬਾਅਦ ਇੱਕ ਨਾਨ ਜਿਹੜੀ ਜਨਰਲ ਕੈਟਾਗਰੀ ਰਹੇਗੀ ਅਪਲਾਈ ਕਰਨ ਦੀ, ਉਹਦੀ ਰਿਕੁਆਇਰਮੈਂਟ ਕੀ ਹੈ ਕਿ ਤੁਸੀਂ ਕਿਸੇ D L I college ਦੇ ਵਿੱਚ ਐਨਰੋਲ ਹੋਣੇ ਚਾਹੀਦੇ ਹੋ, ਕਾਲਜ, ਯੂਨੀਵਰਸਿਟੀ। ਤੁਹਾਡੇ ਕੋਲ ਸਫੀਸ਼ੀਐਂਟ ਫੰਡਸ ਹੋਣੇ ਚਾਹੀਦੇ ਕਿ ਤੁਸੀਂ ਆਪਣੀ ਟਿਊਸ਼ਨ ਫੀਸ ਪੇ ਕਰ ਸਕੋ, ਲਿਵਿੰਗ ਐਕਸਪੈਂਸਸ, ਤੁਹਾਡੀ ਟਰਾਂਸਪੋਰਟੇਸ਼ਨ, ਇਹ ਸਾਰੀਆਂ ਚੀਜ਼ਾਂ ਦੀ ਫੰਡਿੰਗ ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਦੂਸਰੀ ਚੀਜ਼ ਜਿਹੜੀ ਵਾਇਰਲ ਹੋ ਰਹੀ ਹੈ, that is ਕਿ ਤੁਸੀਂ ਹਜ਼ਾਰ ਡਾਲਰ, ਕੁਝ ਹੈਗੇ ਨੇ colleges which allow you to pay just certain amount of money, ਮਤਲਬ ਪੰਜ ਸੌ ਪੰਜ ਸੌ ਡਾਲਰ ਹੈ ਜਾਂ ਹਜ਼ਾਰ ਡਾਲਰ ਦੇ ਕੇ ਜਾਂ ਦੋ ਹਜ਼ਾਰ ਡਾਲਰ ਦੇ ਕੇ ਤੁਸੀਂ ਆਪਣੀ ਸੀਟ ਰਿਜ਼ਰਵ ਕਰ ਲਈ। ਉਹਦੇ ਨਾਲ ਤੁਹਾਨੂੰ ਇੱਕ ਉਹਨਾਂ ਵੱਲੋਂ ਕਨਫਰਮੇਸ਼ਨ ਆ ਜਾਂਦੀ ਹੈ ਕਿ ਯੈਸ, you are enrolled, ਸਾਡੇ ਸਟੂਡੈਂਟ ਹੋ ਤੁਸੀਂ, you can receive partial L O A from that college. ਉਹਦੇ ਨਾਲ ਕੀ ਹੈ, ਪਾਰਸ਼ਲ ਆ ਗਈ ਤੁਹਾਡੇ ਕੋਲ, ਬਟ ਜੇ ਤੁਸੀਂ ਇਸ ਚੀਜ਼ ਦੇ ਨਾਲ ਅਪਲਾਈ ਕਰਦੇ ਹੋ, ਤੁਹਾਡੇ ਕੋਲ ਸਫੀਸ਼ੀਐਂਟ ਫੰਡਿੰਗ ਅਵੇਲੇਬਲ ਹੋਣੇ ਚਾਹੀਦੇ ਹੈ। ਮਤਲਬ ਸਟੂਡੈਂਟ ਅਲਾਉ ਕਰ ਰਿਹਾ ਤਾਂ ਪੈਰੈਂਟਸ ਦੇ ਅਕਾਊਂਟ ਦੇ ਵਿੱਚ ਸਫੀਸ਼ੀਐਂਟ ਫੰਡਿੰਗ ਹੋਣੀ ਚਾਹੀਦੀ ਹੈ, ਕਿਉਂਕਿ ਸਟੂਡੈਂਟ ਐਲੀਜੀਬਿਲਟੀ ਕਹਿੰਦੀ ਹੈ ਤੁਹਾਡੇ ਕੋਲ ਤੁਹਾਡੀ tuition fees, living expense, transportation। ਜੇ ਵੀਹ ਹਜ਼ਾਰ ਫੀਸ ਹੈ, ਦੋ ਹਜ਼ਾਰ ਭਰ ਰਹੇ ਹੋ, ਲੌਜੀਕਲੀ ਤਾਂ ਅਠਾਰਾਂ ਹਜ਼ਾਰ ਡਾਲਰ ਪਹਿਲਾਂ ਉਹ। ਜੇ ਲਿਵਿੰਗ ਐਕਸਪੈਂਸਸ ਦੀ ਗੱਲ ਕਰੀਏ, ਜਿਹੜਾ ਰੀਸੈਂਟ ਚੇਂਜ ਆਇਆ ਸੀਗਾ G I C ਨੂੰ ਲੈ ਕੇ, ਉਹ ਵੀਹ ਹਜ਼ਾਰ ਡਾਲਰ ਸੀ, ਤਾਂ ਉਹਨਾਂ ਨੇ ਇੱਕ ਲਿਵਿੰਗ ਐਕਸਪੈਂਸ ਹੀ ਲਿਆ ਸੀ ਸਾਲ ਦਾ ਵੀਹ ਹਜ਼ਾਰ ਡਾਲਰ, ਉਹ ਲੈ ਕੇ ਚੱਲ ਰਹੇ ਆਪਾਂ। ਜਿਹੜਾ ਵੀਹ ਹਜ਼ਾਰ ਡਾਲਰ ਦੇ ਵਿੱਚੋਂ ਦੋ ਹਜ਼ਾਰ ਫੀਸ ਭਰਤੀ, ਅਠਾਰਾਂ ਹਜ਼ਾਰ ਦਾ ਗੈਪ ਉਹ ਲੈ ਕੇ ਚੱਲੋ। ਤੇ ਆ ਗਈ ਤੁਹਾਡੀ ਟਰਾਂਸਪੋਰਟੇਸ਼ਨ ਕਾਸਟ, ਮਤਲਬ ਤੁਹਾਡੇ ਕੋਲ ਚਾਲੀ ਪੰਤਾਲੀ ਹਜ਼ਾਰ ਡਾਲਰ ਜਿੰਨੀ ਇਕੁਇਵਲੈਂਟ ਤੁਸੀਂ ਕੋਈ ਐਸਟੀਮੇਟ ਕੱਢੋ, ਉਹਦਾ ਆਪਣੀ ਕੈਲਕੂਲੇਸ਼ਨ ਕਰੋ, ਉਨੀ ਫੰਡਿੰਗ ਵੀ ਤਾਂ ਅਕਾਊਂਟ ਦੇ ਵਿੱਚ ਦਿਖਾਣੀ ਪਊਗੀ। ਅੱਧਾ ਸੱਚ ਇਹ ਹੈ ਵੀ ਤੁਸੀਂ ਪੰਜਾਹ ਸੱਠ ਹਜ਼ਾਰ ਨਾਲ ਅਪਲਾਈ ਕਰ ਲਓ ਆਪਣਾ ਕੈਨੇਡਾ ਦਾ ਸਟੱਡੀ ਵੀਜ਼ਾ। ਪੂਰਾ ਸੱਚ ਇਹ ਹੈ, ਉਨੀ ਸਫੀਸ਼ੀਐਂਟ ਸਟਰੋਂਗ ਫੰਡਿੰਗ ਤੁਹਾਡੇ ਪੇਰੈਂਟਸ ਦੇ ਅਕਾਊਂਟ ਦੇ ਵਿੱਚ ਹੋਣੀ ਚਾਹੀਦੀ ਹੈ। ਸਟਿਲ ਜੇ ਕਿਸੇ ਬੱਚੇ ਨੂੰ ਲੱਗਦਾ ਕਿ we have sufficient funds, we suggest ਤੁਸੀਂ ਆਪਣੀ ਇੱਕ ਇਅਰ ਟਿਊਸ਼ਨ ਫੀ ਭਰ ਦਿਓ। ਫੰਡਿੰਗ ਤੋਂ ਥੋੜਾ ਬਚਣਾ ਚਾਹੁੰਦੇ ਹੋ, G I C skip ਕਰਦੇ ਹੋ, ਤਾਂ ਤੁਸੀਂ ਆਪਣੇ ਅਕਾਊਂਟ ਦੇ ਵਿੱਚ ਫੰਡਿੰਗ ਦਿਖਾ ਦਿਓ, ਪੈਰੈਂਟਸ ਦੇ ਫਾਈਨੈਂਸ਼ੀਅਲਸ ਲਗਾਓ, ਅੱਛੀ ਤਰ੍ਹਾਂ ਨਾਲ ਫਾਈਲ ਰਿਪਰੈਜ਼ੈਂਟ ਕਰੋ। ਪੈਸਾ ਬਚਾਉਣ ਦੇ ਚੱਕਰ ਦੇ ਵਿੱਚ ਰਿਫਿਊਜ਼ਲ ਨਾ ਲੈ ਲਓ, ਕਿਉਂਕਿ ਤੁਸੀਂ ਅਲਟੀਮੇਟ ਗੋਲ ਤਾਂ ਵੀਜ਼ਾ ਲੈਣਾ। ਤੁਸੀਂ ਅੱਜ ਵੀ ਪੈਸਾ ਦੇਣਾ ਉਸ ਕੰਟਰੀ ਨੂੰ, ਤੁਸੀਂ ਬਾਅਦ ਚ ਵੀ ਦੇਣਾ। ਫੀਸ ਤੁਸੀਂ ਪਹਿਲਾਂ ਵੀ ਭਰਨੀ ਹੈ, ਬਾਅਦ ਚ ਵੀ ਦੇਣੀ ਹੈ। ਪ੍ਰੋਫਾਈਲ ਅੱਛੀ ਹੈ, ਨਾ ਖੇਲੋ ਉਹਦੇ ਤੇ।
ਪ੍ਰੋਫਾਈਲ ਵੀਕ ਹੈ and those who want to play, they can. ਤੁਹਾਡੀ ਚੰਗੀ ਪ੍ਰੋਫਾਈਲ ਹੈ, ਚੰਗਾ ਬੈਂਡ ਸਕੋਰ ਹੈ, ਚੰਗੀ ਅਕੈਡਮਿਕਸ ਨੇ, ਫੰਡਿੰਗ ਤੁਹਾਡੇ ਕੋਲ ਹੈਗੀ ਹੈ, ਤਾਂ ਨਾ ਉਸ ਪ੍ਰੋਫਾਈਲ ਨੂੰ ਬਿਲਕੁਲ ਵੀ ਪਲੇ ਨਾ ਕਰੋ, ਕਿਉਂਕਿ ਹੁਣ ਰਿਫਿਊਜ਼ਲ, ਪਹਿਲਾਂ ਰਿਫਿਊਜ਼ਲ ਸਿਰਫ ਆ ਜਾਂਦੀਆਂ ਸੀ, ਲਾਈਕ ਮਤਲਬ ਸਟੂਡੈਂਟ ਵੀਜ਼ਾ ਦੀ ਪਿਛਲੇ ਸਾਲ, ਡੇਢ ਸਾਲ ਤੱਕ ਕਹਿ ਲਓ, ਰਿਫਿਊਜ਼ਲ ਅਸੀਂ ਆਬਜ਼ਰਵ ਹੀ ਨਹੀਂ ਕੀਤੀਆਂ। It was so wonderful, like the period, golden period ਸੀ ਇਹ ਹਰ ਕੈਟਾਗਰੀ ਦੇ ਲਈ, ਸਟੂਡੈਂਟ ਲਈ ਵੀ, ਵਿਜ਼ਟਰ ਲਈ ਵੀ। It was golden period actually. ਪਰ ਹੁਣ ਤੁਸੀਂ ਰਿਫਿਊਜ਼ਲਸ ਨੂੰ ਵੀ ਅਬਜ਼ਰਵ ਕਰੋਗੇ, ਕਿਉਂਕਿ ਜਿਹੜਾ ਕੰਸਲਟੈਂਟ ਇਸ ਚੀਜ਼ ਨੂੰ ਪ੍ਰੈਜ਼ੈਂਟ ਹੀ ਨਹੀਂ ਕਰ ਪਾਇਆ ਵੀ ਹਾਂਜੀ, ਇਹ ਐਕਚੁਅਲੀ ਆਪਣੀ ਕੰਟਰੀ ਦੇ ਵਿੱਚ ਵਿੱਚ ਇੱਕ ਸਟਰੋਂਗ ਐਂਟੀਟੀ ਹੈ, ਇਹ ਫੈਮਿਲੀ ਸਟਰੋਂਗ ਹੈ, they can afford education, ਉਹਨਾਂ ਨੂੰ ਵੀਜ਼ਾ ਨਹੀਂ ਮਿਲੂਗਾ। ਤੁਸੀਂ ਉਹਨੂੰ ਚੰਗੀ ਤਰ੍ਹਾਂ ਪ੍ਰੈਜ਼ੈਂਟ ਕਰੋਗੇ, only you will get the visa. ਤੁਹਾਨੂੰ ਤੁਹਾਡੀ ਪ੍ਰੋਫਾਈਲ ਨਾਲ ਲੈ ਕੇ ਕੋਈ ਕੰਸਰਨ ਹੈ, ਤੁਹਾਨੂੰ ਲੱਗ ਰਿਹਾ ਸੀ ਆਪਣੀ ਫਾਈਲ ਨੂੰ ਕਿਵੇਂ ਪ੍ਰੈਜ਼ੈਂਟ ਕਰੀਏ, ਕਿਹੜੀ ਜਗ੍ਹਾ ਤੇ ਇਨਵੈਸਟ ਕਰ ਦਈਏ, ਕਿੱਥੇ ਆਪਾਂ ਸ਼ੋਅ ਕਰ ਲਈਏ, come with your docs. ਤੁਸੀਂ ਆਪਣਾ ਕੋਰਸ ਸਿਲੈਕਸ਼ਨ ਲਵੋ according to P G W P aligned courses, public college option ਲਵੋ, P G W P ਜਿੱਥੇ ਮਿਲੂਗਾ ਉਹ ਵਾਲੀ ਆਪਸ਼ਨ ਲਓ, ਆਪਣੀ ਕੇਸ ਪ੍ਰੋਸੀਡ ਕਰੋ। ਔਰ ਕੋਈ ਵੀ ਡਾਊਟ ਹੈ, ਜਸਟ ਕਮ ਐਂਡ ਵਿਜ਼ਿਟ। ਤੁਸੀਂ ਵਨ ਟੂ ਵਨ ਸੈਸ਼ਨ ਲਓ। ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਆ ਕੇ ਸਾਡੇ ਤੋਂ ਕੇਸ ਪ੍ਰੋਸੀਡ ਕਰਨਾ ਹੀ ਕਰਨਾ ਹੈ। Come for your discussions. ਤੁਹਾਡਾ ਕੈਰੀਅਰ, ਤੁਹਾਡਾ ਫਿਊਚਰ ਬਹੁਤ ਇੰਪੋਰਟੈਂਟ ਹੈ। ਹਜੇ ਤੱਕ ਤਾਂ ਬੱਚਿਆਂ ਨੂੰ ਕਲੈਰਿਟੀ ਹੀ ਨਹੀਂ ਆ ਰਹੀ, ਪੇਰੈਂਟਸ ਬਹੁਤ ਜ਼ਿਆਦਾ ਕਨਫਿਊਜ਼ ਨੇ। ਪਹਿਲਾਂ ਕਲੈਰਿਟੀ ਲੈ ਕੇ ਆਓ, what Canada is demanding, Canada ਨੂੰ ਚਾਹੀਦਾ ਕੀ ਹੈ, ਫਾਈਲਿੰਗ ਨੂੰ ਚਾਹੀਦਾ ਕੀ ਹੈ। ਤੁਸੀਂ ਆਪਣੇ ਡਾਕੂਮੈਂਟਸ ਲੈ ਕੇ ਡਿਸਕਸ਼ਨ ਦੇ ਲਈ ਮਿਲਣਾ ਹੈ, ਕਾਲ ਕਰ ਲਓ, ਵਿਜ਼ਿਟ ਕਰ ਲਓ ਜਾਂ ਆਪਣੇ ਡਾਕੂਮੈਂਟ ਸ਼ੇਅਰ ਕਰੋ, ਬਟ ਜ਼ਰੂਰ ਇੱਕ ਰਾਈਟ ਡਿਸੀਜਨ ਲਓ।